ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਹਿੰਦੇ ਕਿ ਅੱਜ ਬੇਟੀਆਂ ਨੇ ਹਰ ਖੇਤਰ ਦੇ ਵਿੱਚ ਮੱਲਾਂ ਮਾਰ ਕੇ ਆਪਣੇ ਬਾਪ ਦਾ ਨਾਂ ਰੌਸ਼ਨ ਕੀਤਾ। ਹਰ ਬਾਪ ਅੱਜ ਪ੍ਰਾਊਡ ਫੀਲ ਕਰਦਾ ਹੈ ਕਿ ਮੇਰੀ ਬੇਟੀ ਜਿਹੜੀ ਹੈ, ਉਹ ਮੇਰਾ ਗੌਰਵ ਹੈ। ਹੋਣਾ ਵੀ ਚਾਹੀਦਾ, ਬੇਟੀਆਂ ਸਾਡਾ ਮਾਣ ਨੇ। ਪਰ ਮੇਰਾ ਇੱਕ ਮਨ ਕਹਿੰਦਾ, ਜੇ ਤੁਸੀਂ ਮੇਰੀ ਇਸ ਗੱਲ ਨਾਲ ਸਹਿਮਤ ਹੋਵੋਗੇ ਤੇ ਮੈਨੂੰ ਜ਼ਰੂਰ ਕਮੈਂਟ 'ਚ ਲਿਖਣਾ ਕਿ ਮੈਂ ਠੀਕ ਕਿਹਾ। ਪਰ ਜੋ ਪ੍ਰਾਊਡ ਇੱਕ ਬੇਟੀ ਦਾ ਬਾਪ ਉਦੋਂ ਫੀਲ ਕਰਦਾ ਹੈ ਜਦੋਂ ਉਹਦੀ ਬੇਟੀ ਦਾ ਸਹੁਰਾ ਕਹਿੰਦਾ ਹੈ ਕਿ ਅਸੀਂ ਤੁਹਾਡੇ ਬਹੁਤ ਬਹੁਤ ਆਭਾਰੀ ਹਾਂ, ਅਸੀਂ ਤੁਹਾਡਾ ਦਿੱਤਾ ਨਹੀਂ ਦੇ ਸਕਦੇ, ਜਿਨ੍ਹਾਂ ਨੇ ਸਾਨੂੰ ਚੰਨ ਵਰਗੀ ਧੀ ਦਿੱਤੀ ਹੈ ਤੇ ਸਾਡਾ ਘਰ ਰੋਸ਼ਨ ਹੋ ਗਿਆ। ਜਦੋਂ ਇਹ ਸ਼ਬਦ ਬਾਪ ਸੁਣਦਾ ਹੈ, ਮੈਨੂੰ ਲੱਗਦਾ ਹੈ ਇਹ ਸਾਰੀਆਂ ਡਿਗਰੀਆਂ ਤੋਂ, ਸਾਰੇ ਮੈਡਲਸ ਤੋਂ ਬਹੁਤ ਵੱਡਾ ਹੁੰਦਾ ਹੈ, ਕਿਉਂਕਿ ਹਰ ਬਾਪ ਦਾ ਇੱਕੋ ਸੁਪਨਾ ਹੁੰਦਾ ਹੈ ਕਿ ਮੇਰੀ ਧੀ ਆਪਣੇ ਘਰ ਸੁਖੀ ਵਸੇ। ਕਹਿੰਦੇ ਜਿਹਦੀ ਧੀ ਸੁਖੀ ਹੈ, ਉਹਦੀ ਕੁਲ ਸੁਖੀ ਹੈ। ਇਸ ਕਰਕੇ ਆਪਾਂ ਕੁਛ ਇੱਦਾਂ ਦੇ ਕਰਮ ਕਰੀਏ, ਪੜ੍ਹੀਏ, ਲਿਖੀਏ, ਆਪਣੇ ਹੁਨਰ ਨੂੰ ਬਹੁਤ ਉੱਚਾ ਲਿਜਾਈਏ, ਪਰ ਜਿਹੜਾ ਸਾਡਾ ਇੱਕ ਜ਼ਿੰਮੇਵਾਰੀ ਹੈ, ਉਹਦੇ ਪ੍ਰਤੀ ਵੀ ਅਸੀਂ ਇੰਨੇ ਵਫਾਦਾਰ ਹੋਈਏ ਕਿ ਸਾਡਾ ਬਾਪ ਸਾਡੀ ਉਦਾਹਰਨ ਦੇਵੇ ਕਿ ਦੇਖੋ, ਜਿੱਥੇ ਮੇਰੀ ਧੀ ਪੜ੍ਹੀ ਲਿਖੀ ਹੈ, ਉੱਥੇ ਉਹਨੇ ਸਹੁਰਿਆਂ ਦੇ ਘਰ ਵੀ ਕਿੰਨੀ ਇੱਜ਼ਤ ਖੱਟੀ ਹੈ। ਜੇ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਹੋਏ ਤੇ ਇਹਨੂੰ ਲਾਈਕ ਕਰਨਾ, ਇਹਨੂੰ ਸ਼ੇਅਰ ਕਰਨਾ, ਕਮੈਂਟ ਕਰਨਾ।